ਓਕੇ, ਡਨ ਹੈ।
ਵੀਰਾਂ ਨੂੰ ਸਤਿ ਸ਼੍ਰੀ ਅਕਾਲ ਵੀਰੇ, ਅਸੀਂ ਆਏ ਪਏ ਰੈਸਕਿਊ ਵਾਸਤੇ ਇੱਕ, ਠੀਕ ਹੈ ਜੀ। ਕਿਹੜਾ ਏਰੀਆ ਪੈ ਗਿਆ ਜੀ ਇਹ?
ਇਹ ਆਪਣਾ ਜਸ਼ਨ ਪੈਲਸ ਕੋਲ ਹੈ, ਐਸ ਬੀ I the R Sethi ਹੈ ਤੇ ਉਰੇ ਫ੍ਰੀ ਆਫ ਕੋਸਟ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਸਾਡੇ ਇੱਕ ਕਾਲ ਕਰੇ ਤੇ ਭਾਜੀ ਆਪਣਾ ਸਾਰਾ ਕੰਮ ਇੱਕ ਘਰ ਛੱਡ ਕੇ ਪਹੁੰਚੇ ਨੇ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਭਾਜੀ ਦਾ।
ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
ਡਰੈਗਨ ਲਿਜ਼ਰਡ ਬੋਲਦੇ ਆ ਸ਼ਾਇਦ ਇੰਗਲਿਸ਼, ਅਸੀਂ ਸਰਚ ਕੀਤਾ ਸੀ ਇਹਨਾਂ ਇਹਨਾਂ ਬਾਰੇ ਤੇ ਉਹਨਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੀ
ਇਹਦੀ ਪਕੜ ਬਹੁਤ ਮਜ਼ਬੂਤ ਹੁੰਦੀ ਹੈ ਜੀ ਇਹਦੀ ਇਹਦੀ ਪਕੜ ਹੀ ਆ ਦੇਖੋ ਆ, ਇਹਨੂੰ ਆਹ ਪਕੜੀ ਨਹੀਂ, ਪਕੜ ਹੈ ਜੀ, ਹੁਣ ਚੱਕ ਖਿੱਚੀ ਨਹੀਂ ਜਾ ਰਹੀ ਜੀ ਇਹ।
ਆ ਤੁਸੀਂ ਦੇਖ ਹੀ ਰਹੇ ਹੋ।
ਠੀਕ ਹੈ ਜੀ, ਹੁਣ ਇਹਨੂੰ ਇਹਦਾ ਹੈਡ ਕੈਪਚਰ ਕਰਨਾ ਪਏਗਾ ਇਹਦਾ।
ਆ ਆ ਕੀ?
ਦੋ ਗੋਆਂ ਨੇ ਜੀ।
ਦੋ ਗੋਆਂ ਨੇ ਨਾ?
ਹਾਂਜੀ ਹਾਂਜੀ ਹਾਂਜੀ।
ਮਤਲਬ
ਦੋ ਨੇ ਵੀਰੇ, ਇੱਕ ਨਹੀਂ ਹੈ।
ਇੱਥੇ ਦੋ ਆ ਗਈ।
ਆ ਦੇਖੋ।
ਤੇ ਇਹ ਇਹ ਜਿਹੜੀ ਫੜੀ ਦੂਜੀ ਹੈ, ਜਿਹੜੀ ਫੜੀ ਦੂਜੀ ਹੈ।
ਉਹ ਹੋਰ ਹੈ, ਇੱਕ ਹੋਰ ਹੈ, ਆ ਦੇਖੋ।
ਮੈਨੂੰ ਤਾਂ ਸਾਲਾ ਸੱਪ ਲੱਗ ਰਿਹਾ ਕਿ ਭਾਜੀ ਸਾਹਿਬ ਉਸ ਗੋਆ ਹੈ।
ਦੋ ਹੀ ਹੈ ਜੀ।
ਇੱਕ ਹੋਰ ਫਸੀ ਪਈ ਹੈ ਵਿਚਾਰੀ।
ਦੋ ਹੈ।
ਯਾਰ ਇਹ ਇਹ ਕਿਵੇਂ ਫਸ ਗਈ ਹੈ? ਇਹ- ਅੱਛਾ, ਇਹ ਤਾਂ ਜਲਦਬਾਜ਼ੀ ਚ ਆ ਕੇ ਫਸ ਗਈ ਹੋਣੀ। ਉਹ ਉਹ ਦੂਜੀ ਵਾਲੀ ਕਿਵੇਂ ਆ ਗਈ?
ਹਾਂਜੀ ਹਾਂਜੀ ਹਾਂਜੀ। ਉਹ ਦੂਜੀ ਰਹਿੰਦੀ ਹੋਈ ਵੀਰੇ, ਦੋ ਜੋੜਾ ਇਹਦਾ।
ਅੱਛਾ, ਮੀਆਂ ਬੀਬੀ ਹੋਣੇ ਇਹ। ਦੂਜੀ ਵਾਲੀ ਵੀ ਹੈਗੀ ਭਾਜੀ।
ਹੈ ਜੀ।
ਪਹਿਲਾਂ ਇੱਕ ਕੱਢ ਲਓ ਤੁਸੀਂ। ਜਿਵੇਂ ਕਿ ਦੇਖ ਸਕਦੇ ਹੋ, ਆ ਦੇਖੋ ਭਾਜੀ ਨੇ।
ਇਹਦੀ ਸਪੀਡ ਬਹੁਤ ਹੁੰਦੀ ਹੈ ਬਈ, ਸੋ ਆਪਦੇ ਆਪ ਨਾਲ ਇਹਨੂੰ ਫੜਨ ਦਾ ਰਿਸਕ ਨਾ ਲਿਓ।
ਹਾਂ।
ਅਸੀਂ ਭਾਈ ਦਾ ਨੰਬਰ ਤੁਹਾਨੂੰ ਇਸ 'ਚ ਮੈਂਸ਼ਨ ਕਰ ਦਾਂਗੇ। ਬਸ ਬਸ ਬਸ, ਕਮਾਲ ਆ ਯਾਰ ਮੂੰਹ।
ਜਲ ਜਾ, ਉਹਨੂੰ ਪਤਾ ਹੈ ਕਿ ਕਿੱਧਰ ਜਾਣਾ।
ਉਹਦੇ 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 ਭੱਜਣ ਦੀ ਪੂਰੀ ਕੋਸ਼ਿਸ਼ ਹੈ ਜੀ।
ਲੈ ਚੱਕ ਕੇ ਰਹੀ ਹੁਣ।
ਰਾਜਨ ਵੀਰੇ, ਥੱਲੇ ਕਰੋ।
ਫੜ ਕੇ ਫੜ ਕੇ ਫੜ ਕੇ।
ਇਹਦੇ ਨਖੂਨ ਕਰਕੇ ਨਾ।
ਇਹਦਾ ਮੂੰਹ ਫੜੋ ਜੀ ਤੁਸੀਂ। ਫੜ ਲਿਆ ਜੀ।
ਆ ਜਾ ਮਿੰਦਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਤੁਸੀਂ ਚੈੱਕ ਕਰ ਸਕਦੇ ਹੋ।
ਆ ਤੁਸੀਂ ਦੇਖ ਰਹੇ ਹੋ ਭਾਜੀ ਨੇ ਬਹੁਤ ਮਿਹਨਤ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
ਦੋ ਨੇ ਵੀਰੇ।
ਓ ਹੋ ਹੋ।
ਆ ਦੇਖੋ।
ਲੈ ਮੇਰਾ ਵੀਰੇ, ਕੰਮ ਕਰੋ, ਲੈ ਚੱਕੋ ਜੀ।
ਹਾਂਜੀ, ਇਹ ਭਾਜੀ ਦਾ ਤੁਹਾਨੂੰ ਨੰਬਰ ਸ਼ੇਅਰ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ। ਇਹਨੂੰ ਬੰਨਣਾ ਪਏਗਾ।
ਡਰੋ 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 ਨਾ, ਕੋਈ ਚੱਕਰ, ਡਰੋ ਨਾ ਤੁਸੀਂ, ਡਰੋ ਨਾ, ਡਰੋ ਨਾ, ਬੇਫਿਕਰ ਬੇਫਿਕਰ ਤੂੰ, ਕੋਈ ਚੱਕਰ ਨਹੀਂ।
ਮੂੰਹ ਫੜਿਆ ਹੋਇਆ ਨਾ ਭਾਜੀ ਨੇ।
ਤੁਸੀਂ ਹੁਣ ਇਹਨੂੰ ਕੁ- ਕੁ- ਕੁੱਤਾ ਸਮਝ ਕੇ ਨਾ ਜੀ ਪੈਰ ਛਡਵਾਈਓ ਜਿਹਦੇ ਪੈਰ ਪਕੜ ਕੇ, ਠੀਕ ਹੈ।
ਹੂੰ ਹੂੰ
ਚਲੋ ਇੱਕ ਤਾਂ ਇੱਕ ਫੜ ਲਈ।
ਇੱਕ ਫੜ ਲਈ, ਇੱਕ ਰਹਿੰਦੀ ਹੈ। ਤਾੜੀਆਂ ਸਰ ਲਈ।
ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ, ਬੜੀ ਮਿਹਨਤ ਰੰਗ ਲਾਈ ਤੁਹਾਡੀ।
ਦੋ ਨੇ ਮੈਮ, ਹੋਰ
ਦੋ। ਇਹ ਵੀਡੀਓ ਬੰਦ ਕਰਦਾ।
ਨਹੀਂ ਕੋਈ ਚੱਲਣ ਦਾ ਕੋਈ ਨਹੀਂ ਚੱਲਦਾ।
ਚੱਲਣ ਦੋ ਯਾਰ। ਤੁਹਾਡੀ ਮੈਮਰੀ ਫੁੱਲ ਹੋ ਰਹੀ ਹੈ ਯਾਰ, ਹੈਂ?
ਰੱਸੀ ਦੋ ਜੀ ਇੱਕ, ਬੜੀ ਭਾਰੀ ਬਹੁਤ ਹੈ ਜੀ ਇਹ।
ਮੈਮ, ਉੱਥੇ ਰੱਸੀ ਪਈ ਹੋਣੀ ਜਿੱਥੇ ਆਪਣਾ ਡਸਟਬਿਨ ਨਹੀਂ ਬੜਿਆ ਵਾਲਾ, ਬਲੂ ਵਾਲਾ, ਉਹਦੇ ਉੱਪਰ ਰੱਸੀ ਪਈ ਹੈ। ਮਿੰਦਰ, ਤੂੰ ਲਿਆ ਯਾਰ।
ਮੈਮ, ਗੱਡੀ ਦੀ ਚਾਬੀ ਵੀ ਲਿਆਓ, ਗੱਡੀ 'ਚ ਦੂਜਾ ਥੈਲਾ ਪਿਆ, ਇੱਕ ਹੋਰ ਕੱਢਣੀ ਆ। ਫੜ ਕੀਤਾ।
ਜ਼ੋਰ ਸਪੀਡ ਠੀਕ ਹੈ ਪਹਿਲਾਂ।
ਸਾਡੇ ਇੱਕ ਫੋਨ ਤੇ ਆਏ ਇਹ, ਬਹੁਤ ਬਹੁਤ ਸ਼ੁਕਰੀਆ ਭਾਜੀ ਦਾ।
ਇਹ ਸਾਡੀ S B I the R ਸੇਟੀ ਹੈ। ਉਰੇ ਅਸੀਂ ਬੱਚਿਆਂ ਨੂੰ ਫ੍ਰੀ ਆਫ ਕੋਸਟ ਟ੍ਰੇਨਿੰਗ ਦਿੰਦੇ ਹਾਂ ਅਲੱਗ-ਅਲੱਗ ਤਰ੍ਹਾਂ ਦੀ। ਤੇ ਕੁਝ ਦਿਨ ਪਹਿਲਾਂ ਉਰੇ ਨਾ ਅਸੀਂ ਗੋ ਦੇਖੀ ਸੀ, ਠੀਕ ਹੈ? ਤੁਹਾਨੂੰ ਪਤਾ ਕਿ ਹੁਣ ਉਰੇ ਮੁੰਡੇ ਵੀ ਰਹਿੰਦੇ ਨੇ ਤੇ ਕੁੜੀਆਂ ਵੀ ਰਹਿੰਦੇ ਆ, ਜਿਵੇਂ ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਹੈ। ਸੋ ਉਹਨਾਂ ਦੀ ਜ਼ਿੰਦਗੀ ਰਿਸਕ ਤੌਰ ਤੇ ਸੀਗੀ, ਕਿਉਂਕਿ ਇਹ ਕਿਸੇ ਵੀ ਮਤਲਬ ਟਾਈਮ ਤੇ ਅੰਦਰ ਵੀ ਜਾ ਸਕਦੀ ਸੀ। ਜਿਵੇਂ ਬੱਚੇ ਉਰੇ ਸੁੱਤੇ ਹੁੰਦੇ ਨੇ, ਹੋ ਸਕਦਾ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ। ਸੋ ਇਹਨਾਂ ਗੱਲਾਂ ਵੱਲ ਦੇਖਦੇ ਹੋਏ ਅਸੀਂ ਅੱਜ ਭਾਜੀ ਨੂੰ ਕਾਲ ਕੀਤੀ ਇਹਨਾਂ ਦਾ ਨੰਬਰ ਕੱਢ ਕੇ ਨੈੱਟ ਤੋਂ। ਤੇ ਤੁਹਾਨੂੰ ਪਤਾ ਨੈੱਟ ਤੇ ਕਈ ਫੇਕ ਨੰਬਰ ਵੀ ਬਹੁਤ ਹੁੰਦੇ ਨੇ, ਬਟ ਭਾਜੀ ਨੇ ਇੱਕ ਨੰਬਰ ਤੇ ਆਪਣਾ ਸਾਰਾ ਕੰਮ ਕਾਰ ਛੱਡ ਕੇ ਨਾਲ ਦੀ ਨਾਲ ਸਾਡੇ ਕੋਲ ਪਹੁੰਚੇ। ਜਦੋਂ ਅਸੀਂ ਇਹਨਾਂ ਨੂੰ ਸਾਰਾ ਆਪਣਾ ਜੋ ਵੀ ਸਾਡੀ ਬੀਤੀ ਸੀ ਉਹ ਇਹਨਾਂ ਨੂੰ ਦੱਸੀ। ਸੋ ਸਭ ਤੋਂ ਪਹਿਲਾਂ ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਅਸੀਂ ਨੰਬਰ ਵੀ ਜ਼ਰੂਰ ਤੁਹਾਨੂੰ ਸ਼ੇਅਰ ਕਰਾਂਗੇ।
ਹਾਂ ਹਾਂ, ਲਿਆ ਲਿਆ,
ਰੱਬ ਨਾ ਕਰੇ ਕਿਸੇ ਨਾਲ ਇਹੋ ਜਿਹੀ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਇਹੋ ਜਿਹੀ ਆਉਂਦੀ ਹੈ ਤਾਂ ਤੁਸੀਂ ਐਨੀ ਟਾਈਮ ਭਾਜੀ ਨੂੰ ਕਾਲ ਕਰ ਸਕਦੇ ਹੋ। ਚੌਵੀ ਆਵਰ ਸਰਵਿਸ ਹੈ, ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਕੱਟ ਕੇ ਦੇ ਦੇ। ਉਹ ਯਾਰ, ਕੱਟਣੀ ਵੀ ਤਾਂ ਹੈ ਮਿੰਦਰ ਯਾਰ, ਚੱਕੂ ਤਾਂ ਲਿਆ ਜੜ ਕੇ।
ਮਹਿੰਦਰ, ਇੰਨਾ ਕੁ ਤਾਂ ਯਾਰ ਦੇਖ ਲਿਆ ਕਰਨਾ।
ਜਾ ਭੱਜ ਕੇ ਜਾ, ਚੱਕੂ ਲਿਆ ਯਾਰ, ਇੱਕ ਹੋਰ ਗੋਆ ਹੈ, ਭੱਜ ਕੇ ਜਾ। ਹਾਂ, ਉੱਥੇ ਪੇੜ ਥੱਲੇ ਰੱਖ ਦੋ
ਹਾਂਜੀ, ਇੱਧਰ ਆਈਏ ਅਸੀਂ, ਇੱਧਰ ਇੱਧਰ ਇੱਧਰ।
ਯਾਰ। ਮੋਟਰ ਬੰਦ ਕਰਾ ਦਿਓ ਯਾਰ, ਵਾਇਲ ਬੰਦ ਕਰ ਦਿਓ। ਰਾਜਨ ਵੀਰ, ਉੱਥੋਂ ਬੰਦ ਕਰ ਦਿਓ, ਟੈਂਕੀ ਭਰ ਜਾਏਗੀ। ਇਹ ਲੈ ਵੀ ਗੋ ਹੈ ਇੱਧਰ। ਦੋ ਦੋ ਨੇ, ਦੋ ਦੋ।
ਨਾਲੇ ਤਾਂ ਮੈਨੂੰ ਭੇਜੀ ਜਾਂਦੇ ਹੋ, ਫੇਰ ਤੁਸੀਂ ਕਹੀ ਇਹਨੂੰ ਐਂਡ ਤੇ ਆਇਆ।
ਆਇਓ। ਕੌਣ
ਆਇਓ ਭਾਜੀ।
ਤੁਹਾਡਾ ਕੋਈ ਸਟੈਂਡ ਹੈ?
ਕਹਿ ਰਿਹਾ ਐਂਡ ਤੇ ਆਇਆ?
ਲੋ ਰੱਖੋ ਹੱਥ। ਹੈ ਕੋਈ ਸਟੈਂਡ ਤੁਹਾਡਾ?
ਲਿਆ ਲਿਆ ਮਿੰਦਰ, ਉੱਥੋਂ ਉੱਥੇ ਰੱਸੀ ਕੱਟ ਦੇ। ਲਿਆ ਲਿਆ।
ਉੱਥੋਂ ਗੱਡੀ ਹੈ ਇਹਨੂੰ।
ਮੈਂ ਮੈਂ ਰੱਸੀ ਕੱਟਿਓ। ਆ ਲੈ ਲਿਆ, ਉਧਰ ਰੱਸੀ ਕੱਟ ਕੇ ਲਿਆ ਉਧਰੋਂ।
ਕਿਹੜੀ ਰੱਸੀ?
ਉਹ ਬੰਨਾਂਗੇ ਨਾ ਦੋ, ਇੱਕ ਇੱਕ ਹੋਰ ਗੋ ਹੈਗੀ ਆ ਉੱਥੇ, ਇੱਕ ਹੋਰ ਹੈ। ਆ ਗਿਆ।
ਕੈਮਰਾਮੈਨ ਹੈ, ਜਲਦੀ ਆਓ ਯਾਰ, ਸੈਕਿੰਡ ਵੀਡੀਓ ਸਟਾਰਟ ਕਰਨੀ ਹੈ।